ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਮੁੱਠਭੇੜ ਦੇ ਵਿੱਚ ਜਿਹੜੇ ਕਿ ਗੋਲੀ ਵੱਜ ਕੇ ਮਾਰ ਦਿੱਤੇ ਗਏ ਹੈ, ਸ਼ਹੀਦ ਕਰ ਦਿੱਤੇ ਗਏ ਹੈ, ਆਪਣੀ ਡਿਊਟੀ ਕਰ ਰਹੇ ਸੀ।
ਆਪਣੀ ਡਿਊਟੀ ਨੂੰ ਬੜੀ ਚੰਗੀ ਤਰ੍ਹਾਂ ਡਿਊਟੀ ਸਮਝਦੇ ਸੀ ਅਤੇ ਨਾਲ ਸਾਨੂੰ ਵੀ ਇਹੋ ਸਮਝਾਉਂਦੇ ਸੀ ਵੀ ਤੁਹਾਨੂੰ ਨਹੀਂ ਪਤਾ ਡਿਊਟੀ ਕੀ ਚੀਜ਼ ਹੈ ਮੇਰੇ। ਅਤੇ ਸ਼ੁਰੂਆਤੀ ਦਿਨਾਂ 'ਚ ਜਦੋਂ ਉਹਨਾਂ ਦਾ ਕੋਈ ਸਾਧਨ, ਚਲੋ ਅੱਜ ਉਹ ਸਬ ਇੰਸਪੈਕਟਰ ਸੀ ਇਸ ਟਾਈਮ 'ਤੇ, ਪਰ ਜਦੋਂ ਤੋਂ ਉਹ ਭਰਤੀ ਹੋਏ, ਉਹ ਕਿਤੇ ਸਿੱਧੇ ਅਫਸਰ ਨਹੀਂ ਭਰਤੀ ਹੋਏ, ਬੜੀ ਮਿਹਨਤ ਨਾਲ ਉਹ ਅੱਜ ਇੱਥੋਂ ਤੱਕ ਪਹੁੰਚੇ ਸੀ। ਉਦੋਂ ਉਹਨਾਂ ਦੀ ਕਮਾਈ ਦਾ ਸਾਧਨ ਕਿਤੇ ਕਦੀ ਕਦੀ ਕਈਆਂ ਦਿਨਾਂ 'ਚ ਸਿਰਫ ਬਤਾਲੀ ਸੌ ਰੁਪਈਆ ਵੀ ਰਿਹਾ ਸੀ, ਜਿਹੜੀ ਕਿ ਤਨ ਸਰਕਾਰਾਂ ਵੱਲੋਂ ਕਈ ਵਾਰ ਉਹ ਵੀ ਬੰਦ ਕਰ ਦਿੱਤੀ ਜਾਂਦੀ ਸੀ। ਉਹਨਾਂ ਦਿਨਾਂ 'ਚ ਵੀ ਉਹਨਾਂ ਨੇ ਕਦੀ ਆਪਣੀ ਵਰਦੀ ਤੋਂ ਕਦੀ ਤੰਗੀ ਨਹੀਂ ਦਿਖਾਈ ਜਾਂ ਉਹਨਾਂ ਨੇ ਕਦੀ ਕਿਸੇ ਅੱਗੇ ਹੱਥ ਨਹੀਂ ਫੈਲਾਇਆ।
ਪਰਿਵਾਰ ਨੂੰ ਨਹੀਂ ਮਿਲੀ।
ਨਹੀਂ ਹਾਲੇ ਮੈਂ ਤਾਂ ਉਹ ਨਾ ਨਾ ਪੋਸਟਮਾਰਟਮ ਦੀ ਰਿਪੋਰਟ ਨਾ ਕੱਲ੍ਹ ਤੋਂ ਜਾਇਆ ਵੀ ਨਹੀਂ ਗਿਆ ਤੇ ਨਾ ਅੱਜ ਪੰਜਵਾਂ ਛੇਵਾਂ ਦਿਨ।
ਛੇਵਾਂ ਦਿਨ ਹੋ ਗਏ ਜੀ। ਪੁਲਿਸ ਸਬ ਇੰਸਪੈਕਟਰ ਚਰਨਜੀਤ ਸਿੰਘ ਜਿਹੜੇ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਮੁੱਠਭੇੜ ਦੇ ਵਿੱਚ ਜਿਹੜੇ ਕਿ ਗੋਲੀ ਵੱਜ ਕੇ ਮਾਰ ਦਿੱਤੇ ਗਏ ਹੈ, ਸ਼ਹੀਦ ਕਰ ਦਿੱਤੇ ਗਏ ਹੈ, ਆਪਣੀ ਡਿਊਟੀ ਕਰ ਰਹੇ ਸੀ। ਉਹਨਾਂ ਦੇ ਘਰ ਵਿੱਚ ਆਇਆ, ਆ ਕੇ ਇੱਥੇ ਬਹੁਤ ਦੁੱਖ ਹੋਇਆ। ਇੱਕ ਬਹੁਤ ਹੀ ਨੇਕ ਬੰਦਾ, ਇਮਾਨਦਾਰ ਸੀ। ਤੁਸੀਂ ਉਹਦਾ ਘਰ ਦੇਖ ਸਕਦੇ ਹੋ। ਸਾਰੀ ਉਮਰ ਪੁਲਿਸ ਨੌਕਰੀ ਕਰੀ ਹੈ, ਲੇਕਿਨ ਅਜੇ ਤੱਕ ਸਫੈਦੀ ਘਰ ਨੂੰ ਨਹੀਂ ਹੋਈ ਵੀ। ਪਰਿਵਾਰ ਵੀ ਮੈਂ ਦੇਖਿਆ, ਸਿਰਫ ਤਿੰਨ ਕਿੱਲੇ ਪੈਲੀ ਹੈ। ਅਤੇ ਇਹਨਾਂ ਨੇ ਇਹ ਆਮ ਆਦਮੀ ਪਾਰਟੀ ਵਾਲਿਆਂ ਦੇ ਵਿੱਚ ਪਹਿਲੇ ਦਿਨ ਤੋਂ ਜਿੱਦਣ ਦੀ ਇਹ ਸਰਕਾਰ ਆਈ ਹੈ, ਗੁੰਡਾ ਅਨਸਰ ਹੈ ਔਰ ਇਹਨਾਂ ਦੀ ਸ਼ਹਿ ਰਹਿੰਦੀ ਹੈ ਅਜਿਹੇ ਬੰਦਿਆਂ ਨੂੰ। ਸਰਪੰਚ ਦੇ ਘਰ ਪੰਦਰਾਂ ਬੰਦੇ ਵੜੇ ਹੋਏ ਸੀ, ਉਹਨਾਂ ਨੇ ਬਾਹਰ ਫ- ਨਿਕਲ ਕੇ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਮਾਰਤੀ। ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ,
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ ਉਹਨਾਂ ਦੇ, ਮਾਂ ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ ਹੈ। ਬਹੁਤ ਦੁਖਦਾਈ ਗੱਲ ਹੋਈ ਹੈ। ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ, ਉਹਨਾਂ ਦਾ ਅੰਤ ਆਇਆ ਸੀ। ਅੱਜ ਮੈਂ ਇਹ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ, ਕਿਉਂਕਿ ਇਸ ਤੋਂ ਜ਼ਿਆਦਾ ਬੁਰਛਾਗਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ, ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ, ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਹੈ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ।
ਚੰਨੀ ਸਾਹਿਬ, ਜਿਸ ਤਰ੍ਹਾਂ ਅਸੀਂ ਆਪਣਾ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਕੁਝ ਗ੍ਰਨੇਡ ਹਮਲਿਆਂ ਦੀ ਗੱਲ ਕੀਤੀ ਸੀ,
ਯਾਰ ਪਹਿਲਾਂ ਆਹ ਗੱਲ ਕਰ ਲੈ, ਛੱਡ ਗ੍ਰਨੇਡ ਨੂੰ ਉਹ। ਮਤਲਬ ਯਾਰ ਰਾਜਨੀਤੀ ਦੀ ਗੱਲ ਨਾ ਕਰ, ਮੈਂ ਇੱਥੇ ਦੁਖੀ ਬਹੁਤ ਹੈ ਅੰਦਰ ਆ ਕੇ।
ਮੈਂ ਉਹੀ ਗੱਲ ਕਰਨ ਲੱਗਾ ਜੀ, ਅਮਨ ਕਾਨੂੰਨ ਦੀ ਸਥਿਤੀ ਬਾਰੇ।
ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵਾ।
ਇਹਨਾਂ ਬੁਰਸ਼ਾ ਕਰਦੀ ਆ ਦੀ ਸਰਕਾਰ ਆ ਗਈ ਇਹ ਤੇ ਇਹਨਾਂ ਨੇ ਜੀਣਾ ਦੁੱਭਰ ਕਰਤਾ। ਪੁਲਿਸ ਨੂੰ ਜਾਂ ਸੇਫ ਨਹੀਂ ਹੈ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਦਾ ਕਿਆ ਹੋਏਗਾ? ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ, ਉਹਦਾ ਖੇਤ ਵਿੱਚ ਕਿਆ ਹੋਏਗਾ ਜੇ ਪੁਲਿਸ ਨੂੰ ਆਏ ਵੇ ਨੂੰ ਘਰ ਮਾਰਤਾ ਔਰ ਉਹਨੂੰ ਸ਼ਹਿ ਦੇ ਰਹੀ ਹੈ ਪੁਲਿਸ ਅ, ਸਰਕਾਰ। ਅੱਜ ਤੱਕ ਪਰਿਵਾਰ ਨੂੰ ਐਫ ਆਈ ਆਰ ਨਹੀਂ ਮਿਲੀ, ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ। ਗਰੀਬ ਪਰਿਵਾਰ, ਇੱਕ ਕਿਸਾਨ ਪਰਿਵਾਰ ਹੈ, ਤਿੰਨ ਇੱਕ ਕਿੱਲੇ ਜ਼ਮੀਨ ਹੈ, ਕਿਆ ਕਰ ਲੈਣਗੇ? ਐਸੀ ਪਰਿਵਾਰ ਦੇ ਨਾਲ ਖੜਾਂਗੇ ਔਰ ਜਿਹਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ, ਇਸ ਹੱਤਿਆ ਦਾ ਹੀ ਉਹਨੂੰ ਸਜ਼ਾ ਦਿਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾਂਗੇ।
ਇਹ ਅਮਨ ਕਾਨੂੰਨ ਸਾਡੇ ਇਲਾਕੇ ਦੇ ਵੀ ਬੜੇ ਮਾੜੇ।
ਇਸ ਤੋਂ ਜ਼ਿਆਦਾ ਅਮਨ ਕਾਨੂੰਨ ਨੇੜ ਚੱਲਦੇ ਤਾਂ ਚੱਲਦੇ ਹੈ ਸਰ।